ਅਸੀਂ ਲੈ ਕੇ ਚੱਲ ਰਹੇ ਹਾਂ ਤੁਹਾਨੂੰ Guru Nanak Art Punjab, ਜੋ ਕਿ ਪਿੰਡ ਜਲਾਲਦੀਵਾਲ ਨੇੜੇ ਬੰਗਾਲੀ ਪੈਟਰੋਲ ਪੰਪ ਲੁਧਿਆਣਾ ਵਿਖੇ ਸਥਿਤ ਹੈ। ਇੱਥੇ Gumat ਅਤੇ ਪਾਲਕੀਆਂ ਫਾਈਬਰ ਗਲਾਸ ਦੇ ਵਿੱਚ ਤਿਆਰ ਕੀਤੇ ਜਾਂਦੇ ਨੇ। ਇੱਥੇ ਘੋੜੇ, ਸ਼ੇਰ, ਦੇਵੀ ਦੇਵਤੇ, ਸਿੰਘ ਸ਼ਹੀਦ ਆਦਿ ਹਰ ਤਰ੍ਹਾਂ ਦੇ ਬੁੱਤ ਫਾਈਬਰ ਗਲਾਸ ਵਿੱਚ ਤਿਆਰ ਕੀਤੇ ਜਾਂਦੇ ਨੇ। Guru Nanak Art Punjab ਪੂਰੇ ਪੰਜਾਬ ਵਿੱਚ ਹੀ ਨਹੀਂ ਬਲਕਿ ਵਿਦੇਸ਼ ਵਿੱਚ ਵੀ ਬ੍ਰਾਂਡ ਬਣ ਚੁੱਕਾ ਹੈ। ਪੰਜਾਬ ਇੰਡੀਆ ਤੋਂ ਨਹੀਂ ਬਲਕਿ ਫੋਰਨ ਤੋਂ ਵੀ Guru Nanak Art Punjab ਵਿਖੇ ਆਰਡਰ ਆਉਂਦੇ ਨੇ ਅਤੇ Guru Nanak Art Punjab ਵੱਲੋਂ ਬਹੁਤ ਹੀ ਵੱਧ ਚੜ੍ਹ ਕੇ ਆਪਣੀ ਸੇਵਾਵਾਂ ਦਿੱਤੀਆਂ ਜਾ ਰਹੀਆਂ। ਸਾਡੀ ਟੀਮ ਨੇ ਇੱਥੋਂ ਦੇ ਓਨਰ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਸਾਨੂੰ Guru Nanak Art Punjab ਬਾਰੇ ਵਿਸਥਾਰ ਨਾਲ ਜਾਣਕਾਰੀ। ਆਓ ਚੱਲਦੇ ਹਾਂ Guru Nanak Art Punjab, ਪਿੰਡ ਜਲਾਲਦੀਵਾਲ, ਲੁਧਿਆਣਾ।